ਜੇ 13 ਦੀਆਂ 13 ਸੀਟਾਂ ਜਿੱਤਦੇ ਆ ਤਾਂ ਵਿਰੋਧੀਆਂ ਦੀਆਂ ਪੂਛਾਂ ਜਗਾਵਾਂਗੇ ਜਾ ਕੇ ਪੂਛਾਂ। ਜੇ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਬਾਹਾਂ ਮਜ਼ਬੂਤ ਹੋਣਗੀਆਂ ਤਾਂ ਅਸੀਂ ਸੈਂਟਰ 'ਚ ਜਾ ਕੇ ਸੈਂਟਰ ਦੇ ਹਾਕਮਾਂ ਦੇ ਗਲ 'ਚ ਅਗੂਠਾ ਦੇ ਕੇ ਪੰਜਾਬ ਦੇ ਹੱਕ ਲੈ ਕੇ ਆਵਾਂਗੇ, ਪੰਜਾਬ ਦੇ ਹੱਕ। ਜਦੋਂ ਮਾਲਵਾ ਨਹਿਰ ਇੱਥੋਂ ਦੀ ਨਿਕਲੀ ਤਾਂ ਮਾਲਵੇ ਦੇ 5 ਲੱਖ ਟਿਊਬਵੈੱਲ ਬੰਦ ਹੋਣਗੇ, 5 ਲੱਖ, ਜਿਹਦੇ ਨਾਲ ਸਾਡੀ ਧਰਤੀ ਹੇਠਲਾ ਪਾਣੀ ਵੀ ਬਚੂਗਾ, ਸਾਡੀ ਬਿਜਲੀ ਵੀ ਬਚੂਗੀ, ਸਾਡੇ ਖੇਤਾਂ ਨੂੰ ਅੰਮ੍ਰਿਤ ਵਰਗਾ ਪਾਣੀ ਵੀ ਮਿਲੂਗਾ ਤੇ ਸਾਡੇ ਫਸਲਾਂ ਦੀ ਪੈਦਾਵਾਰ ਵੀ ਵਧੀਆ ਹੋਊ। ਸੋ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਜੇ ਪ੍ਰਮਾਤਮਾ ਮੈਨੂੰ ਇਹ ਜ਼ਿੰਮੇਵਾਰੀ ਦਿੰਦਾ ਹੈ, ਤੁਹਾਡੇ ਦੁਆਰਾ ਇਹ ਜ਼ਿੰਮੇਵਾਰੀ ਮੈਨੂੰ ਮਿਲਦੀ ਹੈ, ਤਾਂ ਮੈਂ ਜਿੰਨੀਆਂ ਵੀ ਤੁਹਾਡੀਆਂ ਆਸਾਂ ਉਮੀਦਾਂ ਨੇ ਉਹਨਾਂ ਤੇ ਖਰਾ ਉਤਰੂੰਗਾ। ਕਿਸੇ ਤੋਂ ਵੀ ਇਹ ਸ਼ਿਕਾਇਤ ਨਹੀਂ ਆਉਣ ਦੇਵਾਂਗਾ ਕਿ ਜਿੱਤ ਕੇ ਮੁੜ ਕੇ ਆਇਆ ਨਹੀਂ ਜਾਂ ਸਾਡੇ ਕੰਮ ਨਹੀਂ ਹੋਏ। ਸੋ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੈਂ ਇੱਕ ਚੰਗੀ ਪਾਰਟੀ ਦੇ ਨਾਲ ਜੁੜਿਆ, ਇੱਕ ਚੰਗੀ ਸੋਚ ਨਾਲ ਜੁੜਿਆ। ਦੇਖੋ ਦੋਸਤੋ, ਮੇਰਾ ਫਿਲਮਾਂ 'ਚ ਵਧੀਆ ਕੰਮ ਚੱਲਦਾ ਹੈ, ਮੇਰੇ ਕੋਲ ਇੱਕ ਦਿਨ ਵੀ ਵਿਹਲਾ ਨਹੀਂ। ਜਦੋਂ ਮੈਨੂੰ ਇਹ ਟਿਕਟ ਦੀ ਆਫਰ ਆਈ, ਮਾਨ ਸਾਹਿਬ ਦਾ ਫੋਨ ਆਇਆ ਕਿ ਤੈਨੂੰ ਐਤਕੀ ਚੋਣ ਲੜਾਉਣਾ ਹੈ, ਤਾਂ ਮੈਂ ਉਹਨਾਂ ਨੂੰ ਜਵਾਬ ਦਿੱਤਾ ਕਿ ਮੇਰੇ ਕੋਲੇ ਟਾਈਮ ਨਹੀਂ, ਕਿ ਮੈਂ ਇਹਨਾਂ ਆਪਣੇ ਕੰਮਾਂ 'ਚ ਬਹੁਤ ਬਿਜ਼ੀ ਹਾਂ। ਤਾਂ ਮੈਨੂੰ ਉਹਨਾਂ ਨੇ ਕਿਹਾ ਕਿ ਤੈਨੂੰ ਇੰਨਾ ਬਿਜ਼ੀ ਕੀਤਾ ਕਿਹਨੇ ਹੈ? ਮੈਂ ਕਿਹਾ ਵੀ ਮੇਰੇ ਚਾਹਣ ਵਾਲਿਆਂ ਨੇ, ਜਿਹੜੇ ਮੇਰੀਆਂ ਫਿਲਮਾਂ ਦੇਖਦੇ ਨੇ, ਇਹ ਲੋਕ ਨੇ ਜਿਹੜੇ ਮੈਨੂੰ ਪਿਆਰ ਕਰਦੇ ਨੇ। ਕਹਿੰਦੇ ਫਿਰ ਲੋਕਾਂ ਨੇ ਤਾਂ ਤੈਨੂੰ ਇੰਨਾ ਬਿਜ਼ੀ ਕਰਤਾ, ਤੂੰ ਵੀ ਲੋਕਾਂ ਲਈ ਕੁਛ ਕਰ। ਤੇ ਮੈਨੂੰ ਵੀ ਇਹ ਗੱਲ ਚੰਗੀ ਲੱਗੀ ਕਿ ਆਪਣੇ ਲਈ ਤਾਂ ਹਰ ਕੋਈ ਕਰਦਾ, ਸਵਾਦ ਫੇਰ ਹੁੰਦਾ ਜ਼ਿੰਦਗੀ ਜਿਉਣ ਦਾ ਜਦੋਂ ਕੋਈ ਲੋਕਾਂ ਲਈ ਵੀ ਕਰਦਾ ਜਾਂ ਬਗਾਨਿਆਂ ਲਈ ਕਰਦਾ ਜਾਂ ਹੋਰਾਂ ਲਈ ਕਰਦਾ। ਸੋ ਮੈਨੂੰ ਇਹ ਗੱਲ ਚੰਗੀ ਲੱਗੀ ਉਹਨਾਂ ਦੀ ਕਿ ਮੈਂ ਵੀ ਕੁਝ ਜ਼ਿੰਦਗੀ ਦੇ ਵਿੱਚ ਆ ਕੇ ਕੁਝ ਲੋਕਾਂ ਲਈ ਕਰ ਸਕਾਂ, ਤਾਂ ਮੈਂ ਉਹਨਾਂ ਨੂੰ ਹਾਂ ਕਰਤੀ ਤੇ ਅੱਜ ਤੁਹਾਡੇ ਸਾਹਮਣੇ ਖੜਾ ਇਹੀ ਉਮੀਦ ਦੇ ਨਾਲ ਕਿ ਤੁਸੀਂ ਇੱਕ ਚੰਗੀ ਪਾਰਟੀ ਨੂੰ ਵੋਟਾਂ ਪਾ ਕੇ ਕਾਮਯਾਬ ਕਰੋਗੇ। ਪੰਜਾਬ ਦੇ ਵਿੱਚ ਤਾਂ ਤੁਸੀਂ ਬਹੁਤ ਭਾਰੀ ਫਤਵਾ ਦਿੱਤਾ ਹੀ ਹੈ। ਹੁਣ ਲੜਾਈ ਇਕੱਲੇ ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਲੜਾਈ ਹੈ, ਹਿੰਦੁਸਤਾਨ ਦੀ। ਪਿਛਲੇ 2 ਸਾਲਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜਦੋਂ ਦੇ ਮੁੱਖ ਮੰਤਰੀ ਬਣੇ ਆ, ਪਾਰਲੀਮੈਂਟ ਦੇ ਵਿੱਚ ਐਂ ਲੱਗਦਾ ਜਿਵੇਂ ਪਾਰਲੀਮੈਂਟ ਪੰਜਾਬ ਵੱਲੋਂ ਸੁੰਨੀ ਪਈ ਹੁੰਦੀ ਹੈ, ਕੋਈ ਸਵਾਲ ਨਹੀਂ ਕਰਦਾ ਉਹਨਾਂ ਨੂੰ। ਪਿਛਲੇ 7 ਸਾਲ ਕੱਲਾ ਸ਼ੇਰ ਭਗਵੰਤ ਮਾਨ ਸੀ ਜਿਹੜਾ ਪੰਜਾਬ ਦੇ ਹੱਕਾਂ ਲਈ ਲੜਿਆ, ਪੰਜਾਬ ਦੇ ਮੁੱਦਿਆਂ ਲਈ ਲੜਿਆ ਤੇ ਵੱਡੇ ਵੱਡੇ ਲੀਡਰਾਂ ਦੇ ਅੱਖ ਵਿੱਚ ਅੱਖ ਪਾ ਕੇ ਕਹਿੰਦਾ ਰਿਹਾ, ਮੋਦੀ ਜੀ ਮੈਨੂੰ ਇਹ ਤਾਂ ਦੱਸ ਦਿਓ ਵੀ ਚੰਗੇ ਦਿਨ ਕਬ ਆਨੇ ਵਾਲੇ ਆ।
ਸੋ ਜਦੋਂ ਭਗਵੰਤ ਮਾਨ ਜੀ ਨੂੰ ਚਾਹੇ 20 ਸਕਿੰਟ ਦਾ ਸਮਾਂ ਮਿਲਦਾ ਸੀ, ਵੱਡੇ ਵੱਡੇ ਹਾਕਮਾਂ ਨੂੰ ਪਸੀਨਾ ਆ ਜਾਂਦਾ ਸੀ ਕਿ ਇਹ ਬੋਲਣ ਲੱਗ ਗਿਆ, ਪਤਾ ਨਹੀਂ ਕੀ ਬੋਲ ਦੂਗਾ, ਤੇ ਸਾਰੇ ਜਾਣੇ ਨਿੰਮੋ ਝੁਣੇ ਹੋ ਕੇ ਸੁਣਦੇ ਸੀ। ਤੇ ਪੰਜਾਬ ਦੇ ਲੋਕਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਨੇ ਪਤਾ ਲਾਇਆ ਕਿ ਪਾਰਲੀਮੈਂਟ ਦੇ ਵਿੱਚ ਕਿਵੇਂ ਮੁੱਦੇ ਉਠਾਏ ਜਾਂਦੇ ਆ, ਕਿਵੇਂ ਬੋਲਿਆ ਜਾਂਦਾ, ਕਿਵੇਂ ਲੋਕਾਂ ਦੇ ਹੱਕਾਂ ਲਈ ਗੱਲ ਕਰੀ ਜਾਂਦੀ ਹੈ। ਸੋ ਮੈਂ ਤੁਹਾਨੂੰ ਇੱਕੋ ਬੇਨਤੀ ਕਰਦਾ ਕਿ ਆਉਣ ਵਾਲੀ 1 ਜੂਨ ਨੂੰ ਝਾੜੂ ਦਾ ਬਟਨ ਦਬਾ ਕੇ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਬਾਹਾਂ ਮਜ਼ਬੂਤ ਕਰੋ, ਕਿਉਂਕਿ ਪਹਿਲਾਂ ਕੱਲਾ ਸੀ, ਜੇ 13 ਦੀਆਂ 13 ਸੀਟਾਂ ਜਿੱਤਦੇ ਆ ਤਾਂ ਵਿਰੋਧੀਆਂ ਦੀਆਂ ਪੂਛਾਂ ਜਗਾਵਾਂਗੇ ਜਾ ਕੇ ਪੂਛਾਂ। ਸੋ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਣੀ ਚਾਹੁੰਦਾ ਕਿ ਜੇ ਇਸ ਵਾਰ ਵੀ ਮੋਦੀ ਸਰਕਾਰ ਆ ਗਈ ਤਾਂ ਹੋ ਸਕਦਾ ਮੁੜ ਕੇ ਵੋਟਾਂ ਹੀ ਨਾ ਪੈਣ ਇੱਥੇ। ਆਪਣੇ ਤੇ ਡੰਡੇ ਨਾਲ ਰਾਜ ਕਰਨਗੇ, ਉਹ ਡੰਡੇ ਨਾਲ ਨਾ ਕੋਈ ਧਰਨਾ ਲਾ ਸਕੂਗਾ, ਨਾ ਕੋਈ ਉੱਚੀ ਬੋਲ ਸਕੂਗਾ। ਜਿਹੜਾ ਕੋਈ ਹੱਕਾਂ ਦੇ ਲਈ ਬੋਲਿਆ, ਉਹਨਾਂ ਨੇ ਚੱਕ ਕੇ ਜੇਲ੍ਹਾਂ ਵਿੱਚ ਬੰਦ ਕਰ ਦੇਣਾ। ਸੋ ਦੋਸਤੋ, ਬਜ਼ੁਰਗੋ, ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਜਿਹੜਾ ਸੈਂਟਰ ਸਰਕਾਰ ਹੁਣ ਤੱਕ ਸਾਡੇ ਤੇ ਜ਼ੁਲਮ ਕਰਦੀ ਆਈ ਹੈ, ਉਹ ਜ਼ੁਲਮ ਦਾ ਬਦਲਾ ਹੁਣ ਵੋਟ ਨਾਲ ਲੈਣਾ ਆਪਾਂ, ਵੋਟ ਦੇ ਨਾਲ। ਸੋ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਕਿਉਂਕਿ ਜਦੋਂ ਵੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਪਿਛਲਾ ਜਿੱਡਾ ਮਰਜ਼ੀ ਸਮਾਂ ਤੁਸੀਂ ਚੱਕ ਲਓ, 10-10 ਸਾਲ ਇੱਕ ਇੱਕ ਪਾਰਟੀ ਨੇ ਰਾਜ ਕੀਤਾ ਹੈ। ਜਿੰਨੀਆਂ ਨੌਕਰੀਆਂ ਸਿਰਫ 2 ਸਾਲ 'ਚ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਦਿੱਤੀਆਂ, ਅੱਜ ਤੱਕ ਹੱਥ ਖੜਾ ਕਰਕੇ ਕਹਿ ਦਿਓ ਜੇ ਕਿਸੇ ਹੋਰ ਸਰਕਾਰ ਨੇ ਦਿੱਤੀਆਂ ਹੋਣ। ਘਰ ਘਰ ਉਹਦੇ 'ਚ ਇਹ ਨਹੀਂ ਦੇਖਿਆ ਕਿ ਕਿਹੜੀ ਪਾਰਟੀ ਨੂੰ ਬਿਲੋਂਗ ਕਰਦਾ ਇਹਨਾਂ ਦਾ ਬੱਚਾ, ਕਿ ਕਿਹੜੇ ਧਰਮ ਜ਼ਾਤ ਮਜ਼ਹਬ ਨੂੰ। ਦੇਖਿਆ ਗਿਆ ਤਾਂ ਸਿਰਫ ਉਹਨਾਂ ਦਾ ਸਰਟੀਫਿਕੇਟ ਦੇਖਿਆ ਗਿਆ, ਉਹਨਾਂ ਦੀ ਯੋਗਤਾ ਦੇਖੀ ਗਈ, ਜਿਹਦਾ ਹੱਕ ਬਣਦਾ ਉਹਨੂੰ ਹੀ ਨੌਕਰੀ ਦਿੱਤੀ ਗਈ। ਬਾਕੀ ਸਾਡੀਆਂ ਪਾਣੀਆਂ ਦੀ ਗੱਲ ਲਓ, ਜਿਹੜਾ 20 ਤੋਂ ਲੈ ਕੇ 40% ਤੱਕ ਵਰਤਿਆ ਜਾਂਦਾ ਸੀਗਾ ਨਹਿਰੀ ਪਾਣੀ, ਜਦੋਂ ਦੀ ਮਾਨ ਸਰਕਾਰ ਆਈ ਹੈ ਇਹ ਪਾਣੀ 60 ਤੋਂ 70% ਤੱਕ ਵਰਤੋਂ ਚ ਆ ਗਿਆ ਨਹਿਰਾਂ ਦਾ ਪਾਣੀ, 60 ਤੋਂ 70। ਕਿਤੇ ਕੱਸੀਆਂ ਬਣ ਗਈਆਂ, ਟੇਲਾਂ ਬਣ ਗਈਆਂ, ਅੰਡਰਗਰਾਉਂਡ ਪਾਣੀ ਚੱਲਣ ਲੱਗ ਪਏ। ਬਾਕੀ ਜਿਹੜੀਆਂ ਦੋ ਨਹਿਰਾਂ ਵਗਣੀਆਂ ਨੇ ਹੁਣ, ਮਾਲਵਾ ਨਹਿਰ ਤੇ ਦੁਆਬਾ ਨਹਿਰ। ਜੇ ਮੈਂ ਇਕੱਲੇ ਮਾਲਵਾ ਨਹਿਰ ਦੀ ਗੱਲ ਕਰਾਂ, ਜਦੋਂ ਮਾਲਵਾ ਨਹਿਰ ਇੱਥੋਂ ਦੀ ਨਿਕਲੀ ਤਾਂ ਮਾਲਵੇ ਦੇ 5 ਲੱਖ ਟਿਊਬਵੈੱਲ ਬੰਦ ਹੋਣਗੇ, 5 ਲੱਖ, ਜਿਹਦੇ ਨਾਲ ਸਾਡੀ ਧਰਤੀ ਹੇਠਲਾ ਪਾਣੀ ਵੀ ਬਚੂਗਾ, ਸਾਡੀ ਬਿਜਲੀ ਵੀ ਬਚੂਗੀ, ਸਾਡੇ ਖੇਤਾਂ ਨੂੰ ਅੰਮ੍ਰਿਤ ਵਰਗਾ ਪਾਣੀ ਵੀ ਮਿਲੂਗਾ ਤੇ ਸਾਡੇ ਫਸਲਾਂ ਦੀ ਪੈਦਾਵਾਰ ਵੀ ਵਧੀਆ ਹੋਊ। ਸੋ ਦੋਸਤੋ, ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਆਉਣ ਵਾਲੀ 1 ਜੂਨ ਨੂੰ ਝਾੜੂ ਦਾ ਬਟਨ ਦਬਾ ਕੇ ਮੋਦੀ ਸਰਕਾਰ ਦੀਆਂ ਚੀਕਾਂ ਕਢਾ ਦਿਓ, ਚੀਕਾਂ।
ਜੇ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਬਾਹਾਂ ਮਜ਼ਬੂਤ ਹੋਣਗੀਆਂ ਤਾਂ ਅਸੀਂ ਸੈਂਟਰ 'ਚ ਜਾ ਕੇ ਸੈਂਟਰ ਦੇ ਹਾਕਮਾਂ ਦੇ ਗਲ 'ਚ ਅਗੂਠਾ ਦੇ ਕੇ ਪੰਜਾਬ ਦੇ ਹੱਕ ਲੈ ਕੇ ਆਵਾਂਗੇ, ਪੰਜਾਬ ਦੇ ਹੱਕ। ਸੋ ਮੈਂ ਹੋਰ ਪਿੰਡਾਂ 'ਚ ਵੀ ਜਾਣਾ ਹੈ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ, ਜੇ ਕੋਈ ਵੱਧ ਘੱਟ ਗੱਲ ਕਹੀ ਹੋਵੇ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।